ਕੰਨੀ ਕੋਈ ਇਤਰਾਜ਼ ਨਹੀਂ, ਮੇਰੇ ਪਿੱਛੇ ਪਿੰਡ ਦੋ ਧੜੇ ਨਾ ਕਰੋ, ਜੀਹਤੇ ਮਰਜ਼ੀ ਕਰ ਲਓ, ਭੋਲੇ ਤੇ ਕਰਨੀ ਆ, ਭੋਲੇ ਤੇ, ਜੇ ਇਹਨਾਂ ਨੂੰ ਮਨਜ਼ੂਰ ਆ ਭੋਲੇ ਤੇ ਕਰ ਲਓ।
ਕਰ ਲਓ ਜੀ।
ਉਹ ਵੀਰੇ, ਭੋਲੇ ਤੇ ਕਰ ਦਈਏ ਸਹਿਮਤੀ? ਮੈਂ ਸਾਲਾ ਮੁੱਖ ਮੰਤਰੀ ਆ, ਮੈਂ ਬਣਾ ਮੈਂ ਤਾਂ ਕਹਿੰਦਾ ਸੰਗਤ ਦੱਸੋ।
ਉਹ ਫਿਰ ਸਾਰਾ ਬੰਦਾ ਕੋਈ ਲੈ ਲਓ। ਨਵਾਂ ਬੰਦਾ ਕਹਿੰਦਾ ਜਿਹੜਾ ਨਵੇਂ ਇਲੈਕਸ਼ਨ 'ਚ ਨਾ ਨਵੀਂ ਲੜਦੀ ਆ, ਉਹ ਬੰਦਾ ਕੋਈ
ਕਿੱਥੇ ਹੋਵੇ? ਕਿੱਥੇ ਹੋਵੇ? ਇੱਥੇ ਆਊ, ਆਪੇ ਕਰੂਗਾ।
ਛੱਡੋ ਬਸ ਫਿਰ।
ਓਏ ਉਹੀ ਤਾਂ ਕਹਿੰਦਾ ਨਿਬੇੜੋ ਤਾਂ ਹੀ ਗੱਲ। ਬੇਨਤੀ ਆਈ ਤਾਂ ਹੋਰ ਫਿਰ ਹੁਣ ਤੂੰ ਰੌਲਾ ਆਪ ਹੁਣ ਤੇਰਾ ਆਪ ਯਾਰ ਪਰਚੀ ਦੇ ਹੱਕ ਕੋਈ ਤਾਂ ਕਹੀ ਜਾਂਦਾ ਮੈਂ ਤੁਹਾਨੂੰ, ਫੇਰ ਉਹੀ ਗੱਲ।
ਪਰਚੀ ਨਾਲ ਹਾਕਮ ਦੀ ਗੱਲ ਹੱਕ ਹੈ, ਦੋਨੇ ਨੇ, ਦੋਨੇ ਆਪੇ ਕਰਨ ਨਾ ਕਰਨ।
ਦੋਨੇ ਆਪਣੀ ਸਹਿਮਤੀ ਨਾਲ।
ਕੱਲਾ ਹਾਕਮ ਕਰ ਲੋ ਜਾਂ ਫਿਰ ਹੁਣ। ਬੋਲੋ ਜੀ।
ਦੋਨੇ ਹਾਕਮ ਨਾਲ ਪਰਚੀ ਆਪੇ ਹੀ ਆ ਜੂ।
ਇਹ ਦੋਨੇ ਜਣੇ ਆਪਣੀ ਮੀਟਿੰਗ
ਆਪੇ ਕਰ ਲੈਣਗੇ ਮੀਟਿੰਗ ਯਾਰ, ਤੂੰ ਹਾਕਮ
ਮੈਂ ਤਾਂ ਨਹੀਂ ਕੋਈ ਫਾਇਦਾ।
ਕਿਵੇਂ ਹੋਈ ਹੈ, ਦੱਸ ਦਿਓ ਕਿਵੇਂ ਹੋਈ ਹੈ ਬਾਬਾ?
ਮਣੀ, ਇੱਕ ਬੰਦੇ ਦੇ ਨਿਬੇੜ ਦੇ ਯਾਰ ਬਸ।
ਉਹ ਯਾਰ, ਇੱਕ ਤੇ ਆਵੋ ਤਾਂ ਸਹੀ। ਆਹ ਬੰਦੇ ਪਰਚੀ ਦੇ ਹੱਕ 'ਚ ਨੇ।
ਉਹ ਕੋਈ ਗੱਲ ਨਹੀਂ,
ਜਾਂ ਪੌੜੀ ਪੱਕੇ ਦੇ ਖੜਨ ਛੱਡ ਦੇ, ਰਹਿਣ ਦਿਓ। ਬੋਲੋ ਜੀ।
ਮਿਸਤਰੀ ਦਾ ਰੋਲ ਹੋਵੇ ਬਸ।
ਉਹ ਯਾਰ, ਕਹੀ ਤਾਂ ਜਾਣਾ ਬਾਰ-ਬਾਰ।
ਸਹਿਮਤੀ ਕੋਈ ਗੱਲ ਨਹੀਂ, ਪਿੰਡ 'ਚ ਖਰਾਬੀ ਨਾ ਕਰੋ, ਜਿਹਤੇ ਸਹਿਮਤੀ ਹੁੰਦੀ ਹੈ ਕਰ ਲਓ।
ਉਹ ਦੱਸੋ ਭਾਈ, ਹੋਰ ਤਾਂ ਸਹਿਮਤੀ ਕਰ ਲੋ ਕਿਸੇ ਤੇ, ਪਿੰਡ 'ਚ ਰੌਲਾ ਕਾਹਨੂੰ ਪਾਉਣਾ ਵੀਰੇ?
ਫਿਰ ਰੱਖ ਯਾਰ ਭੋਲੇ ਚਾਚੇ ਦਾ।
ਇੱਕ ਮਿੰਟ ਆ, ਜੇ ਮੇਰੇ
ਦੋ ਧੜੇ ਨਾ ਪਰ ਪਿੰਡ ਨੂੰ ਕਰੋ ਬਸ।
ਦੋ ਧੜੇ ਨਾ ਕਰੋ।
ਬਸ ਦੋ ਬੰਦਿਆਂ ਦੇ ਕਰ ਦੇ।
ਤੁਸੀਂ ਇੱਥੇ ਕਹਿ ਦਿੰਦੇ ਹੁੰਦੀ ਨਹੀਂ ਹੁੰਦੀ ਬਸ।
ਇੰਨਾ ਕੋ ਥੋੜ੍ਹਾ ਹੁੰਦਾ ਹੁੰਦਾ, ਰੌਲਾ ਪਾਈ ਜਾਂਦੇ ਹੋ ਸਵੇਰ ਦੇ।
ਜਿੱਥੇ ਸਹਿਮਤੀ ਹੋਵੇ 10 ਮਿੰਟਾਂ 'ਚ ਹੋ ਜਾਂਦੀ ਆ। ਭੋਲੇ ਤੇ ਕਰ ਲੋ।
ਕੋਈ ਇੱਕ ਹੀ ਨਹੀਂ ਯਾਰ।
ਕਰੋ ਭੋਲੇ ਦਾ, ਲਾਓ ਲਾਓ। ਪੁੱਛੋ ਉਹਨਾਂ ਨੂੰ, ਪੁੱਛੋ ਉਹਨਾਂ ਨੂੰ ਕਿ ਭੋਲੇ ਠੀਕ ਆ।
ਭੋਲੇ ਤੇ ਮੰਨਦੇ ਨੇ।
ਹਾਂ, ਕੋਈ ਨਾ, ਕੋਈ ਨਾ।
ਮੇਰੀ ਸੁਣ ਤਾਂ ਲੈ ਯਾਰ।
ਨਹੀਂ, ਐਂ ਕਰੋ, ਇਹਨਾਂ ਬੰਦਿਆਂ ਤੇ ਕਿਸੇ ਤੇ ਵੀ ਨਹੀਂ ਹੁੰਦੀ, ਕੋਈ ਹੋਰ ਕੱਢ ਲਿਆਓ।
ਹੋਰ ਕਹੀ ਤਾਂ ਜਾਣਾ ਮੈਂ।
ਵੋਟਾਂ ਪੈ ਲੈਣ, ਗੱਲ ਖਤਮ ਯਾਰ, ਪਤਾ ਲੱਗ ਜੂ ਨਾਲੇ। ਜਦ ਇਹ ਤੇ ਨਹੀਂ ਹੁੰਦੀ ਹੈਗੀ ਕਿਸੇ ਤੇ।
ਬਸ।
ਉਹ ਵੀਰੇ, ਭੋਲੇ ਤੇ ਕਰ ਦਈਏ ਸਹਿਮਤੀ? ਓ ਯਾਰ, ਭੋਲੇ ਤੇ।
ਕੀਤੀਆਂ ਕਰੋ ਆਪੋ।
ਮੈਂ ਸਾਲਾ ਮੁੱਖ ਮੰਤਰੀ ਆ, ਮੈਂ ਬਣਾ ਦੇ, ਮੈਂ ਤਾਂ ਕਹਿੰਦਾ ਸੰਗਤ ਦੱਸੋ।
ਉਹ ਫਿਰ ਸਾਰਾ ਪਿੰਡ ਇੱਕ ਪਾਸੇ, ਤਿੰਨ ਬੰਦੇ ਇੱਕ ਪਾਸੇ ਨੇ।
ਭੋਲੇ ਤੇ ਬਈ ਸਹਿਮਤ ਹੋ?
ਭੋਲੇ ਦੇ ਸਹਿਮਤ ਨੇ ਸਾਰੇ।
ਭੋਲੇ ਦੇ ਯਾਰ।
ਸਾਡੀ ਕੋਈ ਫੀਤੀ ਨਹੀਂ ਚਾਹੀਦੀ ਜੇ ਭੋਲੇ ਤੇ ਸਹਿਮਤ ਹੁੰਦੀ ਆ ਕਰ ਲਓ, ਅਸੀਂ ਖੁਸ਼ ਆ।
ਪਿੰਡ ਨਾਲ ਡਿਮਾਂਡ ਕਰੋ ਬਸ, ਪਿੰਡ ਨੂੰ ਇਕੱਠਾ ਰੱਖ ਲਓ ਯਾਰ। ਜਿਹਦੇ ਮਰਜ਼ੀ ਪਿੰਡ ਇਕੱਠਾ ਰੱਖ ਲਓ, ਪਹਿਲਾਂ 5 ਸਾਲ ਇੱਕ ਦੂਜੇ ਨੂੰ ਮੂੰਹ ਵਿੰਗੇ ਕਰਕੇ ਫਿਰਿਓ ਨਾ ਫਿਰਿਓ।
ਓਏ ਉਹੀ ਤਾਂ ਕਹੀ ਜਾਂਦਾ ਵੀਰੇ, ਰੌਲਾ ਨਾ ਪਾਓ, ਪੀਪੀ ਵਾਲਾ ਕੰਮ ਨਾ ਰੱਖੋ, ਮੇਅਰ ਚੁਣ ਲਓ।
ਬਸ ਇਕੱਠੇ ਹੋ ਕੇ ਰਹੋ ਯਾਰ ਬਸ। ਪੀਪੀ ਵਾਲਾ ਕੰਮ ਨਹੀਂ ਪਿੰਡ 'ਚ ਰੱਖਣਾ, ਪਿੰਡ ਇਕੱਠਾ ਰੱਖ ਲਓ ਬਸ।
ਤੂੰ ਕਰ ਲਾਉ ਯਾਰ।
ਵੀਰੇ ਕਰ, ਕਰੋ ਲੌਂਗੀ ਨੇ ਕਰਨਾ।
ਚਲੋ ਚੱਲ ਤੂੰ ਕਰ ਭੋਲੇ, ਚੱਲ ਖੜ।
ਕਰ ਤੂੰ ਚੜ ਬਸ।
ਨਹੀਂ, ਮੈਂ ਤਾਂ ਕੀ ਕਰੂੰ?
ਦੱਸ ਵੀਰੇ।
ਯਾਰ ਅਨਾਉਂਸਮੈਂਟ ਤਾਂ ਇਹ ਕਰਦੇ, ਤੂੰ ਕਹੇ ਵੀ ਮੇਰੇ ਵੱਲ ਭਾਈ, ਮੇਰੇ ਵੱਲੋਂ ਭੋਲਾ ਸਕਦੇ,
ਆਹ ਚੱਲ ਕਹਿ ਤਾ ਮੇਰੇ
ਇਹਨੂੰ
ਇੱਥੇ ਖੜ ਕੇ
ਕੰਨੀ।
ਕੋਈ ਇਤਰਾਜ਼ ਨਹੀਂ ਹੋਊ ਯਾਰ।
ਵੀ ਮੈਨੂੰ ਕੋਈ ਇਤਰਾਜ਼ ਨਹੀਂ।
ਬਸ
ਭਾਈ ਮੇਰੇ ਕੰਨੀ ਕੋਈ ਇਤਰਾਜ਼ ਨਹੀਂ, ਮੇਰੇ ਪਿੱਛੇ ਪਿੰਡ ਦੋ ਧੜੇ ਨਾ ਕਰੋ, ਜੀਤੇ ਮਰਜ਼ੀ ਕਰ ਲਓ, ਭੋਲੇ ਤੇ ਕਰਨੀ ਆ, ਭੋਲੇ ਤੇ ਇਹਨਾਂ ਨੂੰ ਮਨਜ਼ੂਰ ਆ, ਭੋਲੇ ਤੇ ਕਰ ਲਓ।
ਬਸ ਬਸ ਕਰ ਲਓ ਜਿਹਨੂੰ ਜਿਹਦੇ ਕਰਨੇ ਆ ਬਸ। ਪਿੰਡ ਨਾਲ ਦਫਾੜ ਕਰੋ
ਕੋਈ ਫੀਤੀ ਨਹੀਂ ਚਾਹੀਦੀ ਇਹ ਤੇ।
ਦੱਸੋ ਜੀ।
ਹਾਂ,
ਬਸ। ਇਹ ਪਿੰਡ ਨਾਲ ਦਫਾੜ ਕਰੋ
ਆਪਾਂ ਪਿੰਡ ਇੱਕ ਰੱਖ ਲਓ ਵੀਰੇ, ਆਪਾਂ ਧੜੇ ਵਾਲਾ ਕੰਮ ਨਾ ਕਰੋ ਵੀਰੇ, ਧੜੇ
ਪਿੰਡ ਇੱਕ ਰੱਖ ਲਓ।
ਅੱਜ ਮੌਕਾ
ਅੱਗੇ ਆਪਾਂ ਕੀ ਖੱਟ ਲਿਆ?
ਵਾਲਾ ਕੰਮ ਨਾ ਕਰੋ।
ਬਸ।
ਨਹੀਂ, ਪੰਜ ਦੇ ਛੋਟੇ ਪਿੰਡ ਵੱਡੇ ਵੱਡੇ ਪਿੰਡ ਯਾਰ ਹੋਈ ਜਾਂਦੇ ਆ ਕੰਮ। ਵਾਰੀ ਆ ਬਸ, ਅੱਜ ਤੋਂ ਬਾਅਦ ਮੁੜ ਕੇ ਨਹੀਂ ਆਉਣਾ ਕਦੇ।
ਭੋਲੇ ਤੇ ਕਰ ਦਈਏ।
ਕਰ ਦੋ ਯਾਰ, ਹੱਥ ਖੜਾ।
ਬੋਲ ਬਈ, ਭੋਲੇ ਤੇ ਕਰ ਦਈਏ। ਕਰੋ ਕਰੋ। ਲੈ ਬਈ, ਭੋਲੇ ਤੇ ਸਹਿਮਤੀ ਆ ਬਈ ਸੰਗਤ ਦੀ।
ਓਏ ਤਰਨੇ ਓਏ,
ਆਪਾਂ ਇਕੱਠੇ ਹੋ ਕੇ ਚੱਲੋ ਯਾਰ,
ਬਈ ਇੱਥੇ ਪਹਿਲਾਂ ਇਹ ਗੱਲ ਕਹੀ ਆ ਬੰਤ ਨੇ ਬਈ ਜਿਹੜੇ ਬੰਦੇ ਨਵੇਂ ਬੰਦੇ ਲੈ ਲਓ ਵੀ ਪੁਰਾਣਾ ਕੋਈ ਨਾ
ਕਿਸੇ ਦੀ ਨਹੀਂ ਸੁਣਨੀ ਯਾਰ ਆਪਾਂ। ਬਸ ਛੱਡ ਫਿਰ।
ਉਹ ਨਵਾਂ ਹੋਰ ਕਹੀ ਤਾਂ ਜਾਂਦੇ ਆ ਭੋਲੇ ਤੇ।
ਕੋਈ ਨਾ। ਆਪਾਂ ਜਦੀ ਕਹਤਾ ਨਹੀਂ, ਮੈਂ ਵੀ ਕਹਿੰਦਾ ਸੀਗਾ ਵੀ ਮੈਂ ਵੀ ਖੜੂੰਗਾ।
ਇਹ ਵੀ ਹੋ ਗਿਆ ਪਿੱਛੇ,
ਮੈਂ ਤੈਨੂੰ ਦੱਸਾਂ, ਮੈਂ ਆਪਾਂ ਜਦੇ ਪਿੱਛੇ ਹੋ
ਆਪਾਂ ਤੁਹਾਨੂੰ ਦੋਨਾਂ ਨੂੰ ਕਰਤਾ, ਪਿੱਛੇ ਵਾਲਾ
ਦੋਨਾਂ ਨੇ ਪਰੇ ਕਰ ਲਓ।
ਬਸ ਠੀਕ ਆ, ਇਹ
ਭੋਲਾ ਲਾਤਾ।
ਨਹੀਂ, ਹੁਣ ਭੋਲਾ ਮਨਜ਼ੂਰ ਆ,
ਸਹਿਮਤੀ ਹੋ ਗਈ।
ਭੋਲਾ ਠੀਕ ਆ,
ਪਿੰਡ ਨੂੰ ਬਸ ਚੜ
ਭੋਲਾ ਮਨਜ਼ੂਰ ਆ, ਮਨਜ਼ੂਰ ਆ, ਭੋਲੇ ਨੂੰ ਕਰ ਲਓ ਬਸ।
ਭੋਲਾ ਠੀਕ ਆ ਬਈ।
ਬਸ ਠੀਕ ਆ, ਭੋਲਾ ਠੀਕ ਆ।
ਬਸ ਠੀਕ ਆ ਬਾਈ, ਭੋਲਾ
ਉਹ ਭੋਲਾ ਠੀਕ ਆ ਜੀ।
ਠੀਕ ਆ ਯਾਰ, ਭੋਲਾ ਬਾਹਰ ਕਰਨ ਗਿਆ ਹੋਇਆ।
ਉਹ ਭੋਲੇ
sarpanch ਸਾਹਿਬ ਸਰੋਪਾ ਲਿਆਓ।
ਹੁਣ ਤਾਂ ਸਹਿਮਤੀ ਕਰ ਦਈਏ।
ਤੇਰੇ ਸਹਿਮਤੀ ਆ ਬਾਈ ਸਾਰੇ ਨੇ। ਪਿੰਡ ਦੀ ਸਹਿਮਤੀ, ਕੋਈ ਕਾਗਜ਼ ਨਹੀਂ ਭਰੂ, ਮੱਥਾ ਟੇਕਾਂਗੇ ਹੁਣੀ,
ਪਿੰਡ ਦੀ ਕਰਨੀ ਆ।
ਗੱਲ ਮੇਰੀ ਸੁਣ ਲਾ,
ਕੋਈ ਵੋਟ ਨਹੀਂ ਪੈਣੀ ਚਾਹੀਦੀ ਪਿੰਡ 'ਚ।
ਵੋਟ ਤੇ ਨਹੀਂ ਬਾਈ ਕੋਈ ਖੜੂਗਾ ਫਿਰ।
ਕਾਗਜ਼ ਤਾਂ ਆਪਾਂ ਨੂੰ ਭਰਨੇ ਪੈਣੇ ਆ।
ਵੋਟਾਂ ਇਹਨੂੰ ਪਹਿਲਾਂ
ਆਪਾਂ ਬਿਨਾਂ ਖਰਚੇ ਤੋਂ ਤੈਨੂੰ ਅਸੀਂ ਵੋਟਾਂ ਪਾ ਕੇ ਜਿਤਾਵਾਂਗੇ।
ਬਸ ਬਸ ਅਸੀਂ ਤੇਰੇ
ਹੋਰ ਦੱਸ, ਅਸੀਂ
ਟੱਕਰ ਦੀ ਸਹਿਮਤੀ ਹੁੰਦੀ ਆ ਭੋਲੇ ਤੇ।
ਬਸ ਸਰੋਪਾ ਮੰਗਾ ਬਈ, ਬਸ
ਖਰਚਾ ਨਹੀਂ ਕਰਨਾ ਪਿਆ, ਅਸੀਂ ਕਰਾਂਗੇ।
ਠੀਕ ਆ ਬਾਈ,
ਚੱਲ ਕੇ ਅਰਦਾਸ ਕਰੋ ਗੁਰਦੁਆਰੇ
ਸਰੋਪਾ ਪਹਿਲਾਂ
ਪਾ ਦਈਏ।
ਅੰਦਰ
ਅੰਦਰ ਕਰਾਂਗੇ, ਅੰਦਰ ਅੰਦਰ
ਮੇਰੇ
ਅੰਦਰ ਚਲੋ, ਅਰਦਾਸ ਕਰੀਏ ਬਾਈ ਭੋਲੇ ਤੇ।
ਚਲੋ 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 ਚਲੋ।
ਕੋਈ ਨਹੀਂ ਖੜੂਗਾ।
ਆ ਜਾਓ ਸਾਰੇ ਜਣੇ ਅੰਦਰ। ਠੀਕ ਆ ਬਸ।
ਤੂੰ ਭੱਜ ਬਾ, ਅੰਦਰ ਚਲੋ ਤੁਸੀਂ।
ਭਾਈ, ਸਾਡਾ 4 ਨੰਬਰ ਚੋਂ ਹਾਕਮ ਸਿੰਘ ਹੈਗਾ।
ਉਹ ਬਾੜ, ਉਹ ਵੀਰੇ ਬਾੜ ਵਾਲੇ ਸਹਿਮਤੀ ਕਰ ਲਓ ਆਪਦੀ।
ਉਹ ਤੁਸੀਂ ਉਹ ਉਰੇ ਹੀ ਦੱਸੋ।
ਵੀਰੇ ਬਾੜ ਵਾਲੀ।
ਨਾ, ਨਾ, ਬਾੜਾਂ ਦੀ ਉਰੇ ਹੀ ਦੱਸੋ।
ਹਾਂ, ਸਰਪੰਚੀ ਕਰ ਸਕਦੇ ਆ, ਪਹਿਲਾਂ ਗੱਲ ਤਾਂ ਸੁਣ ਲੈ ਤੂੰ। ਸਰਪੰਚੀ ਆਪਾਂ ਕਰ ਸਕਦੇ ਆ ਭਾਈ ਸਾਹਿਬ, ਪਹਿਲਾਂ ਗੱਲ ਸੁਣੀ ਹੁੰਦੀ ਆ। ਗੱਲ ਲੱਭਣ ਦੇ।
ਪੰਜ ਦੀ ਕਰ ਦੋ।
ਭਾਈ, 4 ਨੰਬਰ ਤੋਂ ਮੈਂ ਇਹਨਾਂ ਨੂੰ ਸਮਝੌਤਾ ਕਰ ਲੈਂਦੇ ਆਪਾਂ ਨੂੰ ਵੀਰੇ ਮੰਮੀ।
ਨਹੀਂ, ਦੱਸ ਦੇ ਇਹਨਾਂ ਨੂੰ। ਆਪਾਂ ਕਿਹੜਾ ਕੋਈ ਆਪਾਂ ਖੜਦੀ ਤੁਹਾਡੇ ਪਰਿਵਾਰ ਦਾ
ਇੱਕ ਮਿੰਟ ਛੋੜ ਕੇ ਰੁਕ ਜਾ ਵੀਰੇ। ਓਏ, ਹੁਣ 4 ਨੰਬਰ ਵਾਰਡ ਵਾਲੇ ਕਿਹੜੇ ਨੇ ਮੇਰੇ ਵੀਰ, 4 ਨੰਬਰ ਵਾਲੇ?
ਹੱਥ ਖੜੇ ਕਰ ਦੋ ਭਾਈ।
ਉਹ ਖੜਤਾ, ਇੱਕ ਮਿੰਟ ਵੀਰੇ, 4 ਨੰਬਰ ਵਾਲੇ ਕਿਹੜੇ ਨੇ ਇੱਥੇ? ਉਹ ਵਾਰਡ ਵੀ ਨਿਬੇੜ ਲਓ ਆਪਦੇ ਵੀਰ ਬਣ ਕੇ।
ਪਤਾ ਹੀ ਨਹੀਂ।
5 ਨੰਬਰ ਤੋਂ ਆਪਣਾ ਕਿਹੜਾ ਵਾਰਡ ਆ? ਆਪਣਾ ਵਾਰਡ ਕਿਹੜਾ? ਆਪਣਾ ਵਾਰਡ। ਤੁਸੀਂ ਆਪਦਾ 5 ਨੰਬਰ ਵਾਲੇ ਦੇਖ ਲਓ। ਨਹੀਂ ਭਾਈ, ਉਹ ਤੁਸੀਂ ਵਾਰਡਾਂ ਵਾਲੇ ਨਿਬੇੜ ਲਓ ਵੀਰੇ। ਉਹ ਤੁਸੀਂ ਵਾਰਡਾਂ ਵਾਲੇ ਗੱਲ ਕਰੋ, ਉਹਦਾ ਕੋਈ ਅਸੀਂ ਨਹੀਂ ਕਿਸੇ ਨੇ
ਤਿੰਨ ਦਾ ਲੈ ਜੀ ਉਹਨੂੰ, ਤਿੰਨ ਦਾ, ਤਿੰਨ ਦਾ।
ਤਿੰਨ ਦਾ ਤੁਸੀਂ ਸਹਿਮਤ ਕਰੋ।
ਆਹ ਦੇਖੋ ਗਿਆਨ ਦਾ ਮੁੰਡਾ।
ਸਾਨੂੰ ਵੀ ਠੀਕ ਆ।
ਇਹ ਦੇਤਾ ਜੀ।
ਗਿਆਨ ਦਾ ਮੁੰਡਾ ਕਰ ਲਓ ਤਿੰਨ।
ਕਾਪੀ ਤੇ ਲਿਖੀ ਜਾਂਦਾ ਉਹ ਨਾਲ ਦੀ ਨਾਲ ਕਾਪੀ ਤੇ ਲਾਉਣੀ।
ਬਸ ਨੌ ਹੀ ਨੇ ਵੀਰੇ। ਵਾਰਡਾਂ ਵਾਲੇ ਵੀਰੇ ਆਪੋ ਆਪਦਾ ਆਪ ਕਰ ਲਓ, ਸਰਪੰਚੀ ਦੇ ਨੌ ਦੀ ਅਰਦਾਸ ਕਰ ਦਿੰਦੇ ਆ।
ਹੈਲੋ, ਭੋਲੇ ਦੇ ਸਹਿਮਤੀ ਹੁੰਦੀ ਆ। ਇੱਕ, ਦੋ, ਤਿੰਨ। ਬੋਲੇ।
ਚਲੋ ਜੀ, ਲਿਆ ਵੀਰੇ, ਲਿਆ ਬਾਈ ਮਨੀ। Thank you.
ਠੀਕ ਹੈ ਬਾਈ।
ਓਕੇ, ਓਕੇ, ਚਲੋ।
ਭੋਲੇ ਦੀ ਅਰਦਾਸ ਕਰ ਦਿਓ ਬਾਈ।